ਤਰਨਤਾਰਨ ਜ਼ਿਮਨੀ ਚੋਣ 'ਚ ਸ਼੍ਰੋਮਣੀ Akali dal ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਧੀ kanchanpreet kaur ਨੂੰ ਅੱਜ ਸਵੇਰੇ ਤੜਕੇ ਹੀ ਜੇਲ੍ਹ 'ਚੋਂ ਰਿਹਾਅ ਕਰ ਦਿੱਤਾ ਗਿਆ ਹੈ, ਜਿਸ ਦੀਆਂ ਇਹ ਤਸਵੀਰਾਂ ਨੇ। ਤਰਨਤਾਰਨ ਅਦਾਲਤ 'ਚ ਰਾਤ 8 ਵਜੇ ਸੁਣਵਾਈ ਸ਼ੁਰੂ ਹੋਈ, ਜਿਸ ਤੋਂ ਬਾਅਦ ਕੰਚਨਪ੍ਰੀਤ ਨੂੰ ਅਦਾਲਤ ਨੇ ਅੱਜ ਸਵੇਰੇ 4 ਵਜੇ ਆਪਣਾ ਫੈਸਲੇ ਤੋਂ ਬਾਅਦ ਰਿਹਾਅ ਕਰ ਦਿੱਤਾ ਹੈ, ਯਾਨੀ ਕਿ ਬਰੀ ਹੋ ਚੁੱਕੇ ਨੇ। ਆਪਣੀ ਰਿਹਾਈ ਤੋਂ ਬਾਅਦ kanchanpreet kaur ਦਾ ਪਹਿਲਾ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ।
ਤੇ ਸ਼੍ਰੋਮਣੀ Akali dal ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ ਕੁਝ ਉੱਥੇ
ਦੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦਾ ਹੈ, ਕੀ ਕਿਹੜੀ।
ਆਪਣੀ ਰਿਹਾਈ ਤੋਂ ਬਾਅਦ ਕੰਚਨਪ੍ਰੀਤ ਨੇ ਕਿਹਾ ਹੈ ਕਿ ਮੇਰੇ ਨਾਲ ਖੜ੍ਹੇ ਹੋਣ ਲਈ Akali dal ਦੇ ਆਗੂਆਂ ਤੇ ਵਰਕਰਾਂ ਦਾ ਧੰਨਵਾਦ। kanchanpreet kaur ਦੀ ਗ੍ਰਿਫਤਾਰੀ ਬਾਰੇ advocate arshdeep kaler ਨੇ ਵੀ ਕੀ ਕਿਹਾ, ਉਹ ਵੀ ਸੁਣੋ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸੰਵਿਧਾਨ ਦੀ ਜਿੱਤ ਹੈ, ਇਹ ਰੂਲ ਆਫ ਲਾਅ ਦੀ ਜਿੱਤ ਹੈ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਕੀ ਪੰਜਾਬ ਨੂੰ ਜਿਹੜਾ ਅੱਜ ਇਹ ਪੁਲਿਸ ਰਾਜ ਬਣਾਇਆ, ਇਹ ਕਿਹਦੀ ਗਲਤੀ ਕਰਕੇ ਅੱਜ ਸਾਰੀ ਰਾਤ ਅਦਾਲਤ ਨੂੰ ਖੁੱਲ੍ਹਾ ਰਹਿ ਕੇ ਇਹ ਕੇਸ ਨੂੰ ਸੁਣਨਾ ਪਿਆ ਔਰ ਅੰਤ ਦੇ ਵਿੱਚ ਕੋਰਟ ਨੇ ਮੰਨਿਆ ਕਿ ਜਿਹੜੀ ਕੰਚਨਪ੍ਰੀਤ ਹੈ ਉਹਦੀ ਅਰੈਸਟ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੁਲਿਸ ਨੇ ਆਪਣੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕੀਤਾ ਤੇ ਅੱਜ ਕੋਰਟ ਦੇ ਵਿੱਚ ਹੀ ਕੰਚਨਪ੍ਰੀਤ ਨੂੰ ਰਿਹਾਅ ਕਰ ਦਿੱਤਾ ਗਿਆ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਔਰ ਪੁਲਿਸ ਦੇ ਉੱਤੇ ਜੱਜ ਸਾਹਿਬ ਕਹਿੰਦੇ ਕਿ ਹਲੇ ਮੈਂ ਰਿਸਟ੍ਰੇਨ ਕਰ ਰਿਹਾ ਟਿੱਪਣੀ ਕਰਨ ਤੋਂ, ਮੈਂ ਹੋਰ ਵੀ ਟਿੱਪਣੀਆਂ ਕਰ ਸਕਦਾ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਾਰਾ ਸ਼ਡਯੰਤਰ ਰਚਿਆ ਕਿੱਦਾਂ ਗਿਆ। ਦੇਖੋ, ਕੰਚਨਪ੍ਰੀਤ ਦੇ ਖਿਲਾਫ ਇਹ ਜਿਹੜੇ 4 ਮੁਕੱਦਮੇ ਸੀ, ਇਹ ਚਾਰੇ ਚੋਣਾਂ ਦੇ ਦੌਰਾਨ ਦਰਜ ਹੋਏ। ਚੋਣਾਂ ਤੋਂ ਪਹਿਲਾਂ ਤਾਂ ਉਹਦੇ ਖਿਲਾਫ ਕੋਈ ਮੁਕੱਦਮਾ ਨਹੀਂ ਸੀ। ਚਾਰੇ ਮੁਕੱਦਮਿਆਂ ਦੇ ਵਿੱਚ ਬੇਲ ਮਿਲੀ ਕੋਰਟ ਤੋਂ। ਸਿਰਫ ਮੁੱਖ ਮੰਤਰੀ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ, ਕਿਉਂਕਿ ਫੜਨਾ ਸੀ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਆਪਦੀ ਇਸ ਸੌੜੀ ਸਿਆਸਤ ਦੇ ਵਿੱਚ ਮੁੱਖ ਮੰਤਰੀ ਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕੀਤਾ। ਪੰਜਾਬੀ ਤਾਂ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ। ਇਹ ਦਿੱਲੀਓਂ ਆਏ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ, ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ, ਇੱਕ ਧੀ ਨੂੰ ਰਾਤ ਨੂੰ ਗਲਤ ਅਰੈਸਟ ਕੀਤਾ। ਪਰ ਮੇਰਾ ਸਿਰ ਝੁਕਦਾ ਕਿਉਂਕਿ ਅਸੀਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ Akali dal ਦੇ ਮੁੱਖ ਬੁਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨਪ੍ਰੀਤ, ਜਿਹਨੇ ਡਟ ਕੇ ਸ਼੍ਰੋਮਣੀ Akali dal ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ 'ਚ ਲੜਾਈ ਲੜੀ, ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ। ਕੋਰਟ ਨੇ ਆਰਡਰ ਪਾਸ ਕੀਤਾ ਸੀ, ਉਸੇ ਸਮੇਂ ਹੀ ਕੰਚਨਪ੍ਰੀਤ ਨੂੰ ਪੁਲਿਸ ਕਸਟਡੀ ਚੋਂ ਮੈਜਿਸਟ੍ਰੇਟ ਦੀ ਕਸਟਡੀ 'ਚ ਸ਼ਿਫਟ ਕੀਤਾ ਤੇ ਮੈਜਿਸਟ੍ਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ 111, ਕਿਉਂਕਿ ਕੀਤਾ ਕੀ, ਨਾਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈ, ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ। ਸੋ ਮੈਜਿਸਟ੍ਰੇਟ ਸਾਹਿਬ ਨੇ ਅੱਜ ਆਰਡਰ ਪਾਸ ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ। ਅਨੈਤਿਕ ਤੌਰ ਤੇ ਉਹਨਾਂ ਨੇ ਕਿਹਾ ਕਿ ਅਨੈਤਿਕ ਕਾਰਵਾਈ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਹੋਈ ਸੀ। ਸੋ kanchanpreet ਸਾਡੇ ਨਾਲ ਹੈ। ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਉਹਦੇ ਉੱਪਰ ਅਦਾਲਤਾਂ ਬੈਠੀਆਂ ਨੇ। ਹੁਣ ਅਦਾਲਤਾਂ 'ਚ ਜਵਾਬਦੇਹੀ ਹੋਈ ਅਫਸਰਾਂ ਦੀ ਹੋਈ ਹੈ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਉਹੀ ਅਫਸਰਾਂ ਨੂੰ ਜਿਹੜੇ ਸਾਮ ਦਾਮ ਦੰਡ ਭੇਦ ਤੇ ਚੱਲਦੇ ਸੀ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ, ਦਿੱਲੀਓਂ ਵਕੀਲ, ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ। ਫਿਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ। ਇਹਨਾਂ ਦਾ ਤਾਂ 1 ਸਾਲ ਰਹਿ ਗਿਆ, ਇਹਨਾਂ ਨੂੰ ਤਾਂ ਆਪਣੀ 2027 ਦੀ ਹਾਰ ਦਿਖ ਰਹੀ ਹੈ। ਅਫਸਰਾਂ ਦੇ ਲੰਬੇ ਕਰੀਅਰ ਨੇ, ਸਾਰੇ ਸਾਡੇ ਭਰਾ ਨੇ। ਇਹ ਕੋਈ ਪੰਜਾਬ ਪੁਲਿਸ ਕੋਈ ਬਾਹਰੋਂ ਥੋੜਾ ਆਈ ਹੈ, ਇਹ ਪੰਜਾਬ ਦੇ ਨੇ। ਇਹ ਆਪਣੇ ਫਰਜ਼ ਪਛਾਣਨ, ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ।
ਇਸ ਤੋਂ ਪਹਿਲਾਂ ਜਦੋਂ kanchanpreet ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਬੀਤੇ ਕੱਲ੍ਹ akali dal ਦੇ ਆਗੂ ਤੇ ਵਰਕਰਾਂ ਨੇ kanchanpreet ਨੂੰ ਤੁਰੰਤ ਰਿਹਾਅ ਕਰਨ ਦੀ ਮੰਗ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ 'ਚ ਸਾਬਕਾ ਵਿਧਾਇਕ virsa valtoha ਨੇ ਵੀ ਰੱਜ ਕੇ ਗਰਜੇ ਸਨ। ਉਹਨਾਂ ਨੇ ਕਿਹਾ ਸੀ ਕਿ ਮੌਜੂਦਾ ਸਰਕਾਰ ਨੇ kanchanpreet ਨੂੰ ਰਾਜਨੀਤਿਕ ਕਾਰਨਾਂ ਕਰਕੇ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਪੁਲਿਸ ਨੇ ਜ਼ਿਮਨੀ ਚੋਣਾਂ ਦੌਰਾਨ kanchanpreet ਖਿਲਾਫ 4 ਮਾਮਲੇ ਦਰਜ ਕੀਤੇ ਸੀ। kanchanpreet ਨੇ ਇਹਨਾਂ ਮਾਮਲਿਆਂ ਵਿਰੁੱਧ ਸਥਾਨਕ ਅਦਾਲਤ 'ਚ ਪਟੀਸ਼ਨ ਦਾਇਰ ਕੀਤੀ। ਜ਼ਿਕਰ ਇਹ ਖਾਸ ਹੈ ਕਿ ਸ਼ੁੱਕਰਵਾਰ 28 ਨਵੰਬਰ ਨੂੰ ਜਦੋਂ kanchanpreet kaur ਜਾਂਚ ਵਿੱਚ ਸ਼ਾਮਲ ਹੋਣ ਲਈ ਮਜੀਠਾ ਪੁਲਿਸ ਸਟੇਸ਼ਨ ਗਈ ਸੀ, ਜਿੱਥੇ ਪੁਲਿਸ ਨੇ ਉਹਨਾਂ ਤੋਂ 6 ਘੰਟੇ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਸ਼ਾਮ ਨੂੰ 5:30 ਵਜੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ kanchanpreet ਤੇ ਪਾਸਪੋਰਟ ਬਣਾਉਣ ਸਮੇਂ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਲਗਾਏ ਗਏ ਸੀ, ਜਿਸ ਤੋਂ ਬਾਅਦ kanchanpreet ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਅੱਜ ਸਵੇਰੇ ਹੀ 4:30 ਵਜੇ ਉਸ ਨੂੰ ਬਰੀ ਵੀ ਕਰ ਦਿੱਤਾ ਗਿਆ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।